ਇਸ ਸਮੇਂ ਦੀ ਵੱਡੀ ਖਬਰ ਜਾਪਾਨ ਤੋਂ ਆ ਰਹੀ ਹੈ। ਜਾਪਾਨ ਦੇ ਵਿੱਚ ਸਾਲ ਚੜ੍ਹਦੇ ਸਾਰ ਹੀ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਵਾ। 2024 ਦੇ ਪਹਿਲੇ ਦਿਨ ਹੀ ਜਾਪਾਨ ਦੇ ਵਿੱਚ ਤੀਵਰ ਗਤੀ ਦਾ ਅਰਥਕੁਏਕ ਭੂਚਾਲ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਾਪਾਨ ਦੀ ਧਰਤੀ ਹਿਲਦੀ ਹੋਈ ਨਜ਼ਰ ਆ ਰਹੀ ਹੈ। ਹਰ ਕੁਛ ਜੋ ਕੁਛ ਵੀ ਧਰਤੀ ਨਾਲ ਜੁੜਿਆ ਹੋਇਆ ਵਾ, ਉਹ ਹਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਹਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਦੂਜੇ ਪਾਸੇ Mall ਦੀ ਗੱਲ ਕੀਤੀ ਜਾਵੇ ਜਾਂ ਆਫਿਸਿਸ ਦੀ ਗੱਲ ਕੀਤੀ ਜਾਵੇ, ਵੱਡੀ ਤਬਾਹੀ ਦੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵਾ। ਜਾਪਾਨ ਦੇ ਵਿੱਚ ਸਾਲ ਚੜ੍ਹਦੇ ਸਾਰ ਹੀ ਪਹਿਲੇ ਦਿਨ ਤਬਾਹੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ। 7.6 ਇਸ਼ਾਰੀਆ ਗਤੀ ਦੇ ਨਾਲ ਜਾਪਾਨ ਦੇ ਵਿੱਚ ਭੂਚਾਲ ਅਰਥਕੁਏਕ ਆਇਆ ਵਾ, ਜਿਸ ਤੋਂ ਬਾਅਦ ਹੁਣ ਸੁਨਾਮੀ ਦਾ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਵਾ। ਤਾਂ ਸਾਲ ਦੇ ਪਹਿਲੇ ਦਿਨ ਹੀ ਵੱਡੀ ਤਬਾਹੀ ਦੀਆਂ ਤਸਵੀਰਾਂ ਜਾਪਾਨ ਤੋਂ ਸਾਹਮਣੇ ਆਈਆਂ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦੀਆਂ ਲਹਿਰਾਂ, ਸਵਿਮਿੰਗ ਪੂਲ ਦੇ ਵਿੱਚ ਪਾਣੀ ਦੀਆਂ ਲਹਿਰਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ। ਪਾਣੀ ਇਸ ਤਰ੍ਹਾਂ ਹਿਲਦਾ ਹੋਇਆ ਨਜ਼ਰ ਆ ਰਿਹਾ ਜਿਸ ਤਰ੍ਹਾਂ ਕਿਸੇ ਨੂੰ ਪਾਣੀ ਬਾਥ ਟੱਬ ਦੇ ਵਿੱਚ ਪਾਣੀ ਦੇ ਟੱਬ ਨੂੰ ਹਿਲਾ ਰਿਹਾ ਜਾਵੇ, ਤਾਂ ਉਸ ਤਰ੍ਹਾਂ ਦੀਆਂ ਲਹਿਰਾਂ ਇਸ ਤਸਵੀਰਾਂ ਦੇ ਵਿੱਚ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ। ਤਾਂ ਇਸ ਦੇ ਨਾਲ ਹੀ Mall ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਵਾ ਤੇ ਜਿੱਥੇ ਲੋਕ ਬਚਣ ਵਾਸਤੇ ਇੱਕ ਸੁਰੱਖਿਅਤ ਜਗ੍ਹਾ ਤੇ ਭੱਜਦੇ ਹੋਏ ਵੀ ਨਜ਼ਰ ਆ ਰਹੇ ਨੇ। ਕਿਸੇ ਜਗ੍ਹਾ ਦਾ ਆਸਰਾ ਲੈ ਕੇ ਨੀਚੇ ਲੁਕਣ ਦੀ ਕੋਸ਼ਿਸ਼ ਵੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੈਟਰੋ ਸਟੇਸ਼ਨਾਂ ਦੀਆਂ, ਰੇਲਵੇ ਸਟੇਸ਼ਨਾਂ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਵਾ। ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਸਾਈਨ ਬੋਰਡ, ਟ੍ਰੇਨਾਂ ਨੂੰ ਲੈ ਕੇ ਜੋ ਸਾਈਨ ਬੋਰਡ ਲੱਗੇ ਹੁੰਦੇ ਨੇ, ਉਹ ਕਿਸ ਤਰ੍ਹਾਂ ਤੇਜ਼ ਹਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਬੇਹੱਦ ਹੀ ਭਿਆਨਕ ਤਸਵੀਰਾਂ ਜਾਪਾਨ ਤੋਂ ਸਾਹਮਣੇ ਆਈਆਂ ਵਾ। ਜਾਪਾਨ ਦੇ ਵਿੱਚ ਅਰਥਕੁਏਕ ਤੋਂ ਬਾਅਦ ਸੁਨਾਮੀ ਦਾ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਤੇ ਅਲਰਟ ਕੀਤਾ ਗਿਆ ਵਾ ਤੇ ਵੱਖ-ਵੱਖ ਅੰਬੈਸੀਆਂ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਆ। ਭਾਰਤ ਅੰਬੈਸੀ ਵੱਲੋਂ ਵੀ ਜਾਪਾਨ ਦੇ ਵਿੱਚ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਭਾਰਤੀ ਨਾਗਰਿਕਾਂ ਨੂੰ ਉੱਥੇ ਦੇ ਸੰਬੰਧੀ ਨਿਕਲਣ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਹੈਲਪਲਾਈਨ ਨੰਬਰਾਂ ਦੇ ਉੱਤੇ ਜਾਣਕਾਰੀ ਲਿੱਤੀ ਜਾ ਸਕਦੀ ਆ। ਤਾਂ ਬਹੁਤ ਹੀ ਵੱਡੀ ਖਬਰ ਜਾਪਾਨ ਤੋਂ ਆ ਰਹੀ ਹੈ। ਸਾਲ ਦੇ ਪਹਿਲੇ ਦਿਨ ਹੀ ਵੱਡੀ ਤਬਾਹੀ ਦੀਆਂ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਾਪਾਨ ਤੋਂ ਸਾਹਮਣੇ ਆਈ ਹੈ। 7.6 ਇਸ਼ਾਰੀਆ ਗਤੀ ਦੇ ਨਾਲ ਜਾਪਾਨ ਦੇ ਵਿੱਚ ਅਰਥਕੁਏਕ ਆਇਆ ਹੈ, ਜਿਸ ਤੋਂ ਬਾਅਦ ਸੁਨਾਮੀ ਦਾ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਕੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਤਬਾਹੀ ਦਾ ਮੰਜ਼ਰ ਜਾਪਾਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ। ਸੜਕਾਂ ਦੇ ਵਿੱਚ ਪਾੜ ਪੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਨਾਲ ਹੋਰ ਹਰ ਚੀਜ਼ ਹਿਲਦੀ ਹੋਈ, ਧਰਤੀ ਹਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਬਾਹੀ ਦੀਆਂ ਤਸਵੀਰਾਂ ਜਾਪਾਨ ਤੋਂ ਸਾਹਮਣੇ ਆਈਆਂ ਵਾ। ਸਾਲ ਦੇ ਪਹਿਲੇ ਦਿਨ ਹੀ ਵੱਡੀ ਤਬਾਹੀ ਜਾਪਾਨ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।